ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਚੀ ਚੀ।
ਤੇ ਦਾਰੂ ਦੇ ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ 'ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ।
ਲੋਕ ਸਭਾ ਇਲੈਕਸ਼ਨ 2024 ਦਾ ਅਖਾੜਾ ਇਸ ਸਮੇਂ ਪੂਰਾ ਮਗਿਆ ਹੋਇਆ। ਵੱਖ-ਵੱਖ ਪਾਰਟੀਆਂ ਦੇ ਉਮੀਦਵਾਰ ਲੋਕਾਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕਰ ਰਹੇ ਨੇ। ਭਾਵੇਂ ਇਹ ਰਾਜਨੀਤਿਕ ਪਾਰਟੀਆਂ ਪਹਿਲਾਂ ਸੱਤਾ ਭੋਗ ਚੁੱਕੀਆਂ ਹੋਣ ਜਾਂ ਹੁਣ ਸੱਤਾ ਦੇ ਵਿੱਚ ਹੋਣ, ਲੋਕਾਂ ਵੱਲੋਂ ਇਹਨਾਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਸਵਾਲ ਵੀ ਕੀਤੇ ਜਾ ਰਹੇ ਨੇ। ਇਸੇ ਦਰਮਿਆਨ ਗੁਰਮੀਤ ਸਿੰਘ ਖੁੱਡੀਆਂ ਨੂੰ ਇੱਕ ਬੀਬੀ ਦੇ ਵੱਲੋਂ ਰੋਕ ਕੇ ਸਵਾਲ ਕੀਤੇ ਗਏ ਨੇ। ਇਹ ਸਵਾਲ ਨਸ਼ੇ ਨੂੰ ਲੈ ਕੇ ਨੇ। ਹਾਲਾਂਕਿ ਇਹ ਬੀਬੀ ਜੇਕਰ ਸ਼ਰਾਬ ਦੇ ਨਸ਼ੇ ਨੂੰ ਬੰਦ ਕਰਨ ਦੀ ਮੰਗ ਕਰਦੀ ਹੈ ਤਾਂ ਅਫੀਮ ਦੀ ਖੇਤੀ ਨੂੰ ਲਾਗੂ ਕਰਨ ਦੀ ਮੰਗ ਵੀ ਇਸ ਬੀਬੀ ਵੱਲੋਂ ਕੀਤੀ ਜਾਂਦੀ ਹੈ। ਹਵਾਲਾ ਦਿੱਤਾ ਜਾਂਦਾ ਆਪਣੇ ਪੁੱਤਰ ਵੱਲੋਂ ਕੀਤੇ ਜਾਂਦੇ ਨਸ਼ੇ ਦਾ ਤੇ ਉਸ ਦੀ ਜਾਨ ਬਚਾਉਣ ਦੇ ਲਈ ਹਾੜੇ ਕੱਢੇ ਜਾਂਦੇ ਨੇ। ਜਵਾਬ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਹੋਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਆਪਣੇ ਪੁੱਤਰ ਨੂੰ ਘਰ ਬਿਠਾ ਲਵੋ 10 ਦਿਨ, ਤਾਂ ਇਸ ਦੇ ਜਵਾਬ ਵਿੱਚ ਬੀਬੀ ਵੱਲੋਂ ਕਿਹਾ ਜਾਂਦਾ ਹੈ ਕਿ ਫਿਰ ਮੈਂ ਕੰਮ ਕਿਸ ਤੋਂ ਕਰਾਉਂਗੀ? ਗੁਰਮੀਤ ਸਿੰਘ ਖੁੱਡੀਆਂ ਹੋਰਾਂ ਵੱਲੋਂ ਕਿਹਾ ਜਾਂਦਾ ਹੈ ਕਿ ਨਸ਼ਾ ਤਾਂ ਬੰਦ ਕਰਨਾ ਹੈ, ਤੁਸੀਂ ਨਸ਼ਾ ਲਾਗੂ ਕਰਨ ਦੀਆਂ ਗੱਲਾਂ ਕਰ ਰਹੇ ਹੋ। ਤਾਂ ਬੀਬੀ ਦੇ ਵੱਲੋਂ ਫਿਰ ਇਹ ਵੀ ਸਵਾਲ ਚੁੱਕਿਆ ਜਾਂਦਾ ਹੈ ਕਿ ਫਿਰ ਸ਼ਰਾਬ ਨੂੰ ਬੰਦ ਕਿਉਂ ਨਹੀਂ ਕਰਦੇ? ਸੋ ਅਜਿਹੇ ਸਵਾਲ ਜਵਾਬ ਗੁਰਮੀਤ ਸਿੰਘ ਖੁੱਡੀਆਂ ਅਤੇ ਉਸ ਬੀਬੀ ਦੇ ਵਿਚਕਾਰ ਹੁੰਦੇ ਨੇ। ਆਓ ਤੁਹਾਨੂੰ ਇਹ ਵੀਡੀਓ ਦਿਖਾ ਦਿੰਦੇ ਹਾਂ।
ਖੇਤ ਜਾਂਦੇ ਨੇ, ਜਿਹੜੇ ਵੇਚਦੇ ਆ, ਜਿਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਦੋ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਾ ਦੇ ਦਿਓ।
ਹਾਂ, ਮੈਂ ਦੇ ਦੂੰਗੀ। ਦੂਜੀ ਗੱਲ ਮੈਂ ਇਹ ਕਹਿੰਦੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ 'ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿੱਥੋਂ ਕਰਵਾਵਾਂ ਮੈਂ?
ਕੰਮ ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ
ਖੇਤ ਜਾਂਦੇ ਨੇ, ਜਿਹੜੇ ਵੇਚਦੇ ਆ, ਜਿਹਨਾਂ ਨੂੰ ਪੈਸੇ ਚਾਹੀਦੇ ਆ।
ਨਹੀਂ, ਉਹ ਕੋਈ ਇੱਕ ਦੋ ਨਿਸ਼ਾਨ ਦੇ ਜਦੋਂ ਅਸੀਂ ਉਹਨਾਂ ਨੂੰ ਚੁਕਾ ਦੇ ਦਿਓ।
ਹਾਂ, ਮੈਂ ਦੇ ਦੂੰਗੀ। ਦੂਜੀ ਗੱਲ ਮੈਂ ਇਹ ਕਹਿੰਦੀ ਆ, ਜੇ ਹੁਣ ਉਹ ਨਸ਼ਾ ਖਾਂਦਾ ਵਾ, ਉਹਨੂੰ ਕੁਛ ਚਾਹੀਦਾ ਖਾਣ ਨੂੰ, ਨਸ਼ਾ ਛੱਡਣ ਵਾਸਤੇ ਉਹਨੂੰ ਫੀਮ ਨਹੀਂ ਮਿਲਦੀ, ਭੁੱਕੀ ਨਹੀਂ ਮਿਲਦੀ।
ਉਹ ਹੁਣ ਮੈਂ ਕਿੱਥੋਂ ਲਿਆ ਦੇ?
ਉਹ ਤੁਸੀਂ ਬਜਾਓ।
ਅੱਗੇ ਉਹ ਤਾਂ ਨਸ਼ਾ ਬੰਦ ਕਰ ਦੇ ਤੇ ਉਹ ਲਿਆ ਕੇ
ਫਿਰ ਸਾਡੇ ਖੇਤਾਂ 'ਚ ਬਜਾਓ, ਫਿਰ ਉਹ ਛੱਡੂਗਾ।
ਐ ਨਹੀਂ ਬੀਜੀ ਦੀ ਬੀਬੀ ਆਏ, ਫਿਰ ਉਹੀ ਉਧਰ ਲੱਗ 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 ਚੀ ਚੀ ਚੀਨਾ ਨੇ।
ਤੇ ਦਾਰੂ ਦੇ ਮੇਰੀ ਗੱਲ ਸੁਣੋ ਸਰ, ਮੇਰੀ ਗੱਲ ਸੁਣੋ, ਹੱਥ ਨਹੀਂ ਮਾਰਦੀ, ਗੱਲ ਸੁਣ ਲੈਣ।
ਦੱਸੋ ਦੱਸੋ।
ਰਾਤ ਦੀ ਗੱਲ ਆ, ਦਾਰੂ ਨਾਲ ਡੱਕ ਕੇ ਸੁਧੇ ਟਰੈਕਟਰ, ਸੁਧੇ ਟਰਾਲੀ ਤੇ ਉਹ ਚ ਡਿੱਗ ਪਿਆ ਸੂਏ 'ਚ। ਅੱਜ ਮੇਰਾ ਪੁੱਤ ਮਰ ਜਾਂਦਾ, ਮੈਂ ਕਿੱਥੋਂ ਲੈ ਕੇ ਆਉਂਦੀ?
ਬੇਬੇ, ਸੰਭਾਲ ਕੇ ਤੁਸੀਂ ਨਾ ਕੰਮ ਤੇ ਲਾਓ ਉਹਨੂੰ, 10 ਦਿਨ ਘਰੇ ਬਿਠਾਓ।
ਕੰਮ ਕੱਲਾ ਮੁੰਡਾ, ਉਹਨੂੰ ਕਿਤੋਂ ਕਰਵਾਵਾਂ ਮੈਂ?
ਕੰਮ ਚੰਗਾ ਕਿ ਜਾਨ ਚੰਗੀ?
ਦੱਸੋ ਵੀ।
ਤੁਸੀਂ ਇਸ ਗੱਲ ਨੂੰ।